ਹੇ ਕਾਮੰ ਨਰਕ ਬਿਸ਼ਰਾਮੰ ਬਹੁ ਜੋਨੀ ਭਰਮਾਵਨਹਿ।
ਹੁਣ ਇਹ ਤੋਂ ਬਾਅਦ ਕਾਮਨਾ ਸ਼ੁਰੂ ਹੋ ਗਈ, ਲੋਭ ਤੋਂ ਬਾਅਦ ਇੱਛਾ। ਹੇ ਕਾਮ
ਨਰਕ ਬਿਸ਼ਰਾਮੰ,
ਨਰਕ ਵਿਸ਼ਰਾਮ, ਨਰਕ ਦੇ ਵਿੱਚ ਨਿਵਾਸ ਰੱਖਣ ਵਾਲੇ। ਕਾਮ ਅਸਲ 'ਚ ਕਾਮਦੇਵ ਮਨ ਨੂੰ ਕਹਿੰਦੇ ਨੇ। ਮਨ ਹੈ ਨਾ ਜਿਹੜਾ, ਇਹਦਾ ਨਾਮ ਕਾਮਦੇਵ ਹੈ। ਕੋਈ ਕਾਮਨਾ ਕਰਦਾ ਨਾ ਇਹ, ਦੇਵ ਕਹਿੰਦੇ ਨੇ ਦੇਵਤੇ ਨੂੰ। ਇੱਕ ਤਾਂ ਅੰਦਰ ਦੇਵ ਹੈ ਇਕੱਲਾ, ਅੰਤਰ ਦੇਵ ਨਾ ਜਾਣੇ ਅੰਧ। ਦੂਆ ਜਿਹੜਾ ਦੇਵ ਹੈ ਵਿਗੜਿਆ, ਉਹ ਕਾਮਦੇਵ ਹੈ। ਉਹ ਇੱਛਾ ਮਾਇਆ ਦੀ ਹੈ। ਇਹ ਕਾਮਦੇਵ ਮਨ ਦਾ ਨਾਮ ਹੈ ਅਸਲ ਦੇ ਵਿੱਚ। ਦੇਵ ਨਾਲ ਲੱਗ ਗਿਆ ਨਾ, ਉਹ ਕਾਮਨਾ ਦੇ ਰਿਹਾ ਫਟਾਫਟ ਫਟਾਫਟ ਬੁੱਧੀ ਨੂੰ, ਬੁੱਧੀ ਨੂੰ ਇੱਛਾਵਾਂ ਦੇ ਰਿਹਾ, ਆਹ ਲੈ ਲੈ, ਆਹ ਲੈ ਲੈ, ਪੂਰੀਆਂ ਕਰ ਫਟਾਫਟ। ਕੰਮ ਦੇ ਰਿਹਾ ਬੁੱਧੀ ਨੂੰ, ਫਾਈਲਾਂ ਦੇ ਰਿਹਾ ਫਟਾਫਟ ਫਟਾਫਟ ਕੱਢ ਕੇ।
ਕਾਮਦੇਵ ਜਿਹੜਾ
ਹਾਂ, ਇੱਛਾਵਾਂ ਦੀਆਂ ਫਾਈਲਾਂ ਦੇ ਰਿਹਾ, ਇਹਦੀ ਲੋੜ ਹੈ, ਉਹਦੀ ਲੋੜ ਹੈ, ਉਹਦੀ ਲੋੜ ਹੈ, ਉਹਦੀ ਲੋੜ ਹੈ, ਕਰ ਪੂਰੀਆਂ। ਬੁੱਧੀ ਨੂੰ ਰੋਜ਼ ਕੰਮ ਦਿੰਦਾ ਹੈ ਕਾਮਦੇਵ, ਕੰਮ ਦੇ ਰਿਹਾ ਬੁੱਧੀ ਨੂੰ ਨਵੇਂ ਤੋਂ ਨਵਾਂ। ਕਰਨਾ ਉਹਨੇ ਕੀ ਹੈ? ਕੰਮ ਨਹੀਂ ਚਾਹੀਦਾ ਆਦਮੀ ਨੂੰ, ਬੁੱਧੀ ਤਾਂ ਵਿਹਲੀ ਹੋ ਜੂਗੀ ਫਿਰ। ਇਹ ਉਹਨੂੰ ਕੰਮ ਲਾ ਕੇ ਰੱਖਦਾ ਕਾਮਦੇਵ, ਤਾਂ ਕਹਿੰਦੇ ਨੇ ਇਹਨੂੰ ਵਿਹਲੀ ਰਹਿਣੇ ਨਹੀਂ ਦਿੰਦਾ ਉਹਨੂੰ। ਇਹ ਇਹ ਮਨ ਨੂੰ ਕਿਹਾ ਹੋਇਆ ਕਾਮਦੇਵ। ਹਾਂ,
ਹੇ ਕਾਮੰ ਨਰਕ ਬਿਸ਼ਰਾਮੰ,
ਨਰਕ ਵਿਸ਼ਰਾਮ, ਤੇਰਾ ਵਿਸ਼ਰਾਮ ਕਿੱਥੇ ਹੈ? ਨਰਕ 'ਚ। ਆਹ ਨਰਕ ਹੈ ਜਿਹਨੂੰ
ਦਸਮ ਦੁਆਰ ਕਹਿੰਦੇ
ਖੋਪੜੀ ਖੋਪੜੀ ਨਰਕ ਹੈ ਜਿੱਥੇ ਵਿਸ਼ਰਾਮ ਕਰਦਾ, ਇੱਛਾ ਪੈਦਾ ਹੁੰਦੀ ਹੈ।
ਨਰਕ ਬਿਸ਼ਰਾਮੰ
ਜਿੱਥੋਂ ਬੈਠ ਕੇ ਦੇਖਦਾ ਇੱਛਾ ਨਹੀਂ ਪੈਦਾ ਹੁੰਦੀ, ਬਿਨ ਦੇਖੇ ਉਪਜੇ ਨਹੀਂ ਆਸਾ। ਜਿੱਥੇ ਸੁਣਦਾ ਬੈਠ ਕੇ ਉੱਥੇ ਇੱਛਾ ਨਹੀਂ ਪੈਦਾ ਹੁੰਦੀ, ਤੇ ਫਿਰ ਉਹ ਤਾਂ ਨਰਕ ਹੈ। ਖੋਪੜੀ ਤਾਂ, ਤ੍ਰਿਕੁਟੀ ਤਾਂ ਨਰਕ ਹੋਈ। ਇੱਥੇ ਹੀ ਮਨ ਦੀ ਨਿਵਾਸ ਹੈ ਖੋਪੜੀ 'ਚ।
ਬਹੁ ਜੋਨੀ ਭਰਮਾਵਨਹਿ।
ਨਰਕ ਵਿਸ਼ਰਾਮ, ਹਿਰਦੇ ਤੋਂ ਛੁੱਟ ਕੇ ਨਰਕ ਚਲਿਆ ਗਿਆ, ਵਿਸ਼ਰਾਮ ਕਰ ਲਿਆ ਤਾਂ
ਨਰਕ ਵਿਸ਼ਰਾਮ।
ਨਰਕ ਨਰਕ ਹੈ। ਤੁਸੀਂ ਕਿਵੇਂ ਕਹਿੰਦੇ ਮੈਂ ਦਸਮ ਦੁਆਰ ਹੈ? ਇਹ ਗੁਰਬਾਣੀ ਤਾਂ ਨਰਕ ਮੰਨਦੀ ਹੈ। ਹੇ ਕਾਮ ਨਰਕ ਵਿਸਰਾਮ
ਬਹੁ ਜੋਨੀ ਭਰਮਾਵਨਹਿ।
ਬਹੁਤ ਜੋਨੀ ਭਰਮਾਵਣ, ਤੇਰੀ ਵਜ੍ਹਾ ਨਾਲ ਸਾਰੀਆਂ ਜੋਨੀਆਂ 'ਚ ਭਰਮਦੇ ਫਿਰਦੇ ਆ। ਔਰ ਜਿੰਨਾ ਚਿਰ ਤੂੰ ਚੌਧਰੀ ਰਿਹਾ ਨਾ ਬਣਿਆ ਹੋਇਆ, ਤੇਰੀ ਚੌਧਰ ਚੱਲੀ, ਨਰਕ ਦੇ ਵਿੱਚੋਂ ਤੈਨੂੰ ਨਾ ਫੜ ਕੇ ਕੱਢਿਆ ਘੜੀਸ ਕੇ, ਘੜੀਸੇ ਤੇ ਬਿਨਾਂ ਨਹੀਂ ਬਾਹਰ ਆਉਂਦਾ ਨਰਕ ਚੋਂ। ਇਹ ਬੁੱਧੀ ਫੜ ਕੇ ਕਾਬੂ ਕਰਕੇ ਹੀ ਲਿਆਉਣਾ ਪੈਂਦਾ ਇੱਥੋਂ। ਮਾਵਾਸੀ ਰਾਜਾ ਨਾ ਹੈ ਆ ਕੀ ਹੋਇਆ ਬੈਠਾ, ਇੱਥੋਂ ਕਾਬੂ ਕਰਨਾ ਪੈਂਦਾ ਜਿੱਤ ਕੇ। ਇਹ ਬਹੁ ਜੋਨੀ ਭਰਮਾਵਣੈ, ਜੂਨਾਂ 'ਚ ਭਰਮਾਉਂਦਾ, ਜਿੰਨਾ ਚਿਰ ਬਾਗੀ ਹੈ ਓਨਾ ਜੂਨਾਂ 'ਚ ਭਰਮਾਊਗਾ ਹੀ। ਹਾਂਜੀ।
ਚਿਤ ਹਰਨੰ ਤ੍ਰੈ ਲੋਕ ਗਮਯੰ ਜਪ ਤਪ ਸੀਲ ਬਿਦਾਰਨਹਿ।
ਚਿੱਤ ਹਰਣੰ, ਚਿੱਤ ਨੂੰ ਹਰਾ ਕੇ ਰੱਖਦਾ ਤੂੰ, ਚਿੱਤ ਨਹੀਂ ਜਿੱਤ ਸਕਦਾ, ਤੂੰ ਜਿੱਤਿਆ ਰਹਿਣਾ। ਮਨ ਕੇ ਜੀਤੇ ਹਾਰ ਹੈ। ਜੇ ਮਨ ਜਿੱਤ ਗਿਆ, ਚਿੱਤ ਹਾਰ ਗਿਆ, ਤਾਂ ਅਗਲਾ ਜਨਮ ਹੋ ਗਿਆ। ਜੇ ਮਨ ਹਾਰ ਗਿਆ, ਚਿੱਤ ਜਿੱਤ ਗਿਆ, ਬੁੱਧ ਜਿੱਤ ਗਈ, ਫਿਰ ਬਾਜੀ ਜਿੱਤ ਗਿਆ ਜੀਵਨ ਦੀ। ਜਿਹੜਾ ਚਿੱਤ ਹਰਣੰ
ਤ੍ਰੈ ਲੋਕ ਗਮਯੰ
ਪਰ ਤਿੰਨਾਂ ਲੋਕਾਂ 'ਚ ਰਹਿੰਦਾ ਜਿੰਨਾ ਚਿਰ ਚਿੱਤ ਹਰਣੰਗਾ, ਚੌਥੇ ਲੋਕ 'ਚ ਨਹੀਂ ਜਾ ਸਕਦਾ, ਮੁਕਤੀ ਨਹੀਂ ਮਿਲ ਸਕਦੀ।
ਜਪ ਤਪ ਸੀਲ ਬਿਦਾਰਨਹਿ।
ਚਿੱਤ ਹਰਣੰਗ, ਜਿੰਨਾ ਚਿੱਤ ਨੂੰ ਹਰਾ ਕੇ ਰੱਖਦਾ ਤੂੰ, ਆਪਣੇ ਕਾਬੂ 'ਚ ਰੱਖਦਾ, ਤਿੰਨਾਂ ਲੋਕਾਂ 'ਚ ਭਰਮਾਉਂਦਾ ਰਹਿਣਾ ਨੂੰ ਜਨਮ ਦੇ ਵਿੱਚ। ਤ੍ਰੈ ਲੋਕ ਗਮੀ, ਤਿੰਨਾਂ ਲੋਕਾਂ 'ਚ ਰਹਿਣਾ, ਚੌਥੇ ਜਾ ਹੀ ਨਹੀਂ ਸਕਦਾ ਚਿੱਤ, ਜਾਣੇ ਨਹੀਂ ਦਿੰਦਾ ਤੂੰ। ਕੰਮੇ ਫਾਈਲਾਂ ਇੰਨੀਆਂ ਨੇ, ਫਾਈਲਾਂ ਬਾਕੀ ਪਈਆਂ ਨੇ, ਜੋ ਕੰਮ ਫਾਈਲਾਂ ਨਹੀਂ ਪੂਰੀਆਂ ਹੋਈਆਂ। ਤਾਂ ਹੀ ਕਹਿੰਦਾ ਆਸਾਂ ਕਦੇ ਬੰਦੇ ਦੀਆਂ ਹੁੰਦੀਆਂ ਨੇ, ਆਸਾਂ ਦੀਆਂ ਫਾਈਲਾਂ ਹੀ ਇੰਨੀਆਂ ਇਕੱਠੀਆਂ ਕਰੀਆਂ ਪਈਆਂ ਨੇ, ਕੰਮ ਵਿਚਾਲੇ ਹੀ ਛੱਡ ਕੇ ਜਾਂਦਾ। ਕਹਿੰਦਾ ਅਗਲੀ ਵਾਰ ਕਰ ਲਈ, ਬਾਕੀ ਅਗਲੀ ਵਾਰ ਕਰ ਲਈ, ਅੱਧ ਵਿਚਾਲੇ ਕੰਮ ਪਏ ਨੇ। ਕਹਿੰਦਾ ਪੰਜ ਸਾਲ ਹੋਰ ਦੋ ਅਗਲੇ, ਵਿਚਾਲੇ ਰਹਿ ਗਿਆ ਕੰਮ। ਕਹਿੰਦਾ ਜਨਮ ਲੈਣਾ ਪੈਂਦਾ ਇੱਥੇ, ਪੰਜ ਸਾਲ ਇੱਦਾਂ ਨਹੀਂ ਮਿਲਦੇ, ਇੱਥੇ ਪੰਜ ਸਾਲ ਮਿਲਦੇ ਤਾਂ ਉੱਥੇ ਜਨਮ ਮਿਲਦਾ ਦੂਆ, ਵੀ ਭਾਈ ਫੇਰ ਆ ਕੇ ਗੱਲ ਨਹੀਂ। ਹਾਂਜੀ।
ਜਪ ਤਪ ਸੀਲ ਬਿਦਾਰਨਹਿ।
ਜਪ ਤਪ ਸੀਲ ਬਿਦਾਰਨੇ, ਜਪ ਤਪ ਔਰ ਅੰਦਰਲੀ ਸੀਤਲਤਾ ਖਤਮ ਨਸ਼ਟ ਕਰਨ ਵਾਲਾ। ਜੋ ਜਪ ਤਪ ਕੀਤੇ ਹੋਏ ਨੇ, ਅੱਜ ਉਹ ਅੰਦਰ ਥੋੜੀ ਬਹੁਤ ਸੀਤਲਤਾ ਆਈ ਹੈ ਜਪ ਤਪ ਨਾਲ, ਇਹ ਨਸ਼ਟ ਕਰ ਦਿੰਦੇ ਤੂੰ। ਜਿਹੜੇ ਲੋਕ ਜਪ ਤਪ ਕਰਦੇ ਨੇ, ਦਾਨ ਪੁੰਨ ਮਾੜਾ ਮੋਟਾ ਕਰਦੇ ਨੇ, ਮਾਲਾ ਫੇਰਦੇ ਨੇ, ਜਾਂ ਮਤਲਬ ਹੈ ਕੋਈ ਸਮਾਧੀ ਲਾਉਂਦੇ ਨੇ, ਧਰਮ ਦਾ ਕੋਈ ਵੀ ਕਰਮ ਕਰਦੇ ਨੇ, ਜੇ ਉਹਨਾਂ ਦਾ ਮਨ ਨਹੀਂ ਜਿੱਤਿਆ ਜਾਂਦਾ, ਸਭ ਕੁਝ ਨਸ਼ਟ ਹੋਈ ਜਾਂਦਾ ਉਹਨਾਂ ਦਾ। ਇੱਛਾਵਾਂ ਜਿਹੜੀਆਂ ਨੇ ਨਸ਼ਟ ਕਰੀ ਜਾਂਦੀਆਂ ਸਭ ਕੁਝ, ਕੁਛ ਵੀ ਜਪ ਤਪ। ਇਹ ਤਾਂ ਹੀ ਨਾ ਇਹ ਜਿਹੜੇ ਇਹ ਚੀਜ਼ਾਂ ਦਾ ਇੱਕ ਸਰ ਕੇ ਨਾਮ ਹੈ ਨਾ ਅੱਗੇ ਲਈਏ ਕੋਈ, ਇਹ ਤਾਂ ਖਤਮ ਨੇ ਕੁਛ ਵੀ ਇਹਨਾਂ ਦਾ। ਜੇ ਲੋਭ ਹੈ ਆਦਮੀ ਦੇ ਵਿੱਚ, ਜੇ ਇੱਛਾਵਾਂ ਅੰਦਰ ਮਾਇਆ ਦੀਆਂ ਨੇ, ਕਿੱਡਾ ਹੀ ਸੰਤ ਹੈ ਚਾਹੇ ਕਿੱਡਾ ਹੀ ਕੋਈ ਪ੍ਰਚਾਰਕ ਹੈ, ਕਿੱਡਾ ਹੀ ਕੋਈ ਧਰਮੀ ਹੈ, ਸਭ ਨਸ਼ਟ ਹੋਈ ਜਾਂਦਾ ਨਾਲ ਦੀ ਨਾਲ। ਅੰਦਰੋਂ ਜੋ ਕੁਝ ਕੀਤਾ ਨਾਲ ਦੀ ਨਾਲ ਹੀ ਖਤਮ ਹੋਈ ਜਾਂਦਾ। ਜਪ ਤਪ
ਸੀਲ ਬਿਦਾਰਨਹਿ।
ਫਿਰ ਜਪ ਤਪ ਸੀਲ ਤਾਂ ਬਿਦਾਰ ਦਿੰਦਾ। ਜਿਹੜਾ ਕਿਹਾ ਸੀ ਨਾ ਭਾਂਗ ਮਾਛਲੀ ਸੁਰਾ ਪਾਨ ਜੇ ਜੇ ਪ੍ਰਾਣੀ ਖਾਏ, ਤੀਰਥ ਵਰਤ ਔਰ ਨੇਮ ਕੇ ਸਭੇ ਰਸਾਤਲ ਜਾਏ। ਉਹ ਗੱਲ ਹੈ, ਜਿਹੜੇ ਜਪ ਤਪ ਸੀਲ ਹੈ ਤਾਂ ਉਹੀ ਚਲੇ ਜਾਂਦੇ ਨੇ। ਤੀਰਥ ਵਰਤ ਔਰ ਦਾਨ ਕਰ ਮਨ ਮੇ ਧਰੇ ਗੁਮਾਨ, ਇਹ ਹੰਕਾਰ ਹੈ। ਨਾਨਕ ਨਿਹਫਲ ਜਾਤ ਹੈ ਜਿਉ ਕੁੰਚਰ ਇਸ਼ਨਾਨ। ਇਹ ਤਾਂ ਨਿਸਫਲ ਨੇ, ਇਹਨਾਂ ਦੀ ਤਾਂ ਕੋਈ ਵੈਲਿਊ ਹੀ ਨਹੀਂ। ਜਿਹੜੇ ਕੁਝ ਧਰਮ ਦੇ ਕਰਮ ਕਰ ਰਹੇ ਨੇ ਨਾ ਲੋਕ, ਕੁਛ ਵੀ ਇਹਨਾਂ ਦੀ ਕੀਮਤ ਨਹੀਂ ਹੈ। ਉਹ ਆਪਣੇ ਆਪ ਨੂੰ ਧਾਰਮਿਕ ਮੰਨਦੇ ਹੋਣਗੇ, ਕੁਛ ਵੀ ਕੀਮਤ ਨਹੀਂ। ਪਰ ਜੇ ਉਹਨਾਂ ਦੇ ਅੰਦਰ ਇੱਛਾਵਾਂ ਮਾਇਆ ਦੀਆਂ ਨੇ, ਜੇ ਰਿੱਧ ਸਿੱਧ ਹੈ ਤਾਂ, ਜੇ ਰਿੱਧ ਸਿੱਧ ਦੀ ਇੱਛਾ ਨਹੀਂ ਹੈ, ਫੇਰ ਜਮਾ ਹੁੰਦਾ ਉਹਨਾਂ ਦਾ ਕੁਛ। ਫਿਰ ਅਗਲੇ ਜਨਮ ਵਿੱਚ ਉਹ ਲੋਕ ਨਿਕਲਦੇ ਨੇ ਅਗਲੇ ਜਨਮ ਵਿੱਚ ਕੁਛ ਕਮਾ ਕੇ, ਜਿਨ੍ਹਾਂ ਦੇ ਅੰਦਰ ਮਾਇਆ ਦੀ ਭੁੱਖ ਨਹੀਂ ਹੁੰਦੀ, ਚੌਧਰ ਦੀ ਭੁੱਖ ਨਹੀਂ ਹੁੰਦੀ, ਉਹ ਬਚਾ ਲੈਂਦੇ ਨੇ। ਜਿਹੜੇ ਲੋਕਾਂ ਦੇ ਅਰਦਾਸਾਂ ਕਰਨ ਲੱਗ ਜਾਣ, ਉਹਦਾ ਜਮਾਂ ਹੀ ਦਿਵਾਲੀਏ ਹੋ ਜਾਂਦੇ ਨੇ। ਅਰਦਾਸਾਂ ਕਰਨ ਵਾਲੇ ਦਾ ਦਿਵਾਲੀਏ ਬਿਲਕੁਲ। ਜਿਹੜਾ ਆਪਣੇ ਵਾਸਤੇ ਵੀ ਮੰਗਦਾ ਉਹ ਆਪਣਾ ਗਵਾ ਲੈਂਦਾ ਸਭ ਕੁਝ। ਜਿਹੜਾ ਤਾਂ ਆਪਣੇ ਵਾਸਤੇ ਮੰਗਦਾ ਉਹ ਤਾਂ ਗਵਾ ਲੈਂਦਾ, ਜਿਹੜਾ ਅਰਦਾਸਾਂ ਕਰਦਾ, ਠੇਕਾ ਲੈਂਦਾ, ਉਹ ਨਰਕ 'ਚ। ਉਹ ਤਾਂ ਭੇਖ ਦਿਖਾਇਓ ਜਗਤ ਕੋ ਲੋਗਨ ਕੋ ਬਸ ਕੀਨ ਵਾਲੇ ਨੇ, ਉਹ ਨਰਕ। ਜਿਹੜੇ ਸੰਤ ਬਣੇ ਬੈਠੇ ਬੜੇ ਬੜੇ ਡੇਰੇ, ਸਭ ਨਰਕ। ਹਾਂਜੀ।
ਅਲਪ ਸੁਖ ਅਵਿਤ ਚੰਚਲ ਊਚ ਨੀਚ ਸਮਾਵਨਹਿ।
ਅਲਪ ਸੁੱਖ, ਅਲਪ ਸੁੱਖ ਵਾਸਤੇ ਇਹ ਕੀ ਹੈ? ਅਵਿੱਤ ਹੈ। ਓਏ ਅਲਪ ਸੁੱਖ ਕੋਈ ਧਨ ਨਹੀਂ ਹੈ, ਨਾਮ ਧਨ ਨਹੀਂ ਇਹਦੇ ਚ ਹੁੰਦਾ।
ਅਵਿੱਤ, ਅਲਪ ਸੁਖ ਅਵਿੱਤ।
ਵਿੱਤ ਹੁੰਦਾ ਧਨ, ਇਹ ਉਲਟਾ ਧਨ ਹੈ। ਅਲਪ ਸੁੱਖ ਮੰਗਣਾ ਸੰਸਾਰੀ ਧਨ, ਸੰਸਾਰੀ ਧਨ ਅਵਿੱਤ ਹੈ, ਨਾਮ ਧਨ ਵਿੱਤ ਹੈ। ਵਿੱਤ ਧਨ ਹੁੰਦਾ ਨਾ। ਅਸਲੀ ਧਨ ਜਿਹੜਾ ਨਾਲ ਰਹਿਣ ਵਾਲਾ ਹੈ ਉਹ ਤਾਂ ਹੈ ਨਾਮ। ਏਕ ਸਾਰ ਕੇ ਨਾਮ ਨੂੰ ਅੱਗੇ ਲਈਏ, ਜੋ ਖੋਹ ਲੈਣਾ ਉਹਦਾ ਵਿੱਤ ਹੈ। ਉਹ ਤਾਂ ਜਾਲੀ ਕਰੰਸੀ ਹੈ ਵਿੱਤ। ਵਿੱਤ ਕਹਿੰਦੇ ਜਾਲੀ ਕਰੰਸੀ ਨੂੰ।
ਚੰਚਲ ਊਚ ਨੀਚ ਸਮਾਵਨਹਿ।
ਚੰਚਲ ਊਚ ਨੀਚ ਸਮਾਵਣ, ਊਚ ਨੀਚ ਹੋਵੇ ਜਾਂ ਤਾਂ ਊਚ ਨੀਚ ਹੋਵੇ, ਊਚ ਨੀਚ ਮੰਨਦਾ ਹੋਵੇ ਵੀ ਇਹ ਊਚ ਹੈ ਨੀਚ ਹੈ, ਜਿਵੇਂ ਪੰਡਤ ਮੰਨਦਾ, ਊਚ ਨੀਚ ਨਹੀਂ ਮੰਨਦਾ ਲੋਕਾਂ ਨੂੰ। ਔਰ ਚੰਚਲ ਬਿਰਤੀ ਹੋਵੇ, ਚੰਚਲ ਬਿਰਤੀ ਜਿਹੜੀ ਊਚ ਨੀਚ ਤੋਂ ਜਿਹੜੀ ਸਮਾਈ ਹੋਈ ਹੈ, ਊਚ ਨੀਚ ਜਿਹ ਚ ਮੰਨਿਆ ਹੋਇਆ, ਊਚ ਨੀਚ ਦੀ ਮਨੌਤ ਮੰਨੀ ਹੋਈ ਹੈ ਜਿਹਨੇ, ਉੱਥੇ ਸਮਾਇਆ ਰਹਿਣਾ ਤੂੰ, ਉਹ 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 ਦਾਇਰੇ 'ਚ ਵੜਿਆ ਰਹਿਣਾ। ਊਚ ਨੀਚ ਮੰਨਦਾ ਤੂੰ, ਊਚ ਨੀਚ ਸਮਾਵਣਾ। ਚੰਚਲ ਹੈ ਮਨ, ਚੰਚਲ ਹੈ, ਔਰ ਊਚ ਔਰ ਨੀਚ ਫਸਿਆ ਹੋਇਆ। ਮੈਂ ਸ੍ਰੇਸ਼ਟ ਹਾਂ, ਮੇਰੇ ਨਾਲੋਂ ਵੀ ਕੋਈ ਸ੍ਰੇਸ਼ਟ ਹੈ, ਮੇਰੇ ਨਾਲੋਂ ਕੋਈ ਥੱਲੇ ਵੀ ਹੈ, ਆ ਜਾਤ ਕੋਈ ਜਾਤ ਦੂਈ ਹੈ ਜਾਂ ਦੂਆ ਧਰਮ ਹੈ, ਉਹਨੂੰ ਨੀਚ ਸਮਝਣਾ, ਊਚ ਨੀਚ ਬਰਾਬਰ ਨਹੀਂ ਸਮਝਦਾ। ਚੇਲਿਆਂ ਨੂੰ ਆਪਣਿਆਂ ਨੂੰ ਆਪਣੇ ਬਰਾਬਰ ਨਹੀਂ ਸਮਝਣਾ। ਹਾਂਜੀ।
ਤਵ ਭੈ ਬਿਮੁਚਤ ਸਾਧ ਸੰਗਮ ਓਟ ਨਾਨਕ ਨਰਾਇਣ ਹੈ।
ਤਬ ਭੈ,
ਤਵ ਭੈ ਬਿਮੁਚਤ ਸਾਧ ਸੰਗਮ
ਤਾਂ ਇਹ ਭੈ ਵਿਮੁਚ ਹੁੰਦੀ ਹੈ, ਤਾਂ ਇਹ ਭੈ ਅੰਦਰੋਂ ਨਸ਼ਟ ਹੁੰਦੀ ਹੈ, ਵਿਮੁਚ ਹੁੰਦੀ ਹੈ, ਨਸ਼ਟ ਹੋ ਜਾਣਾ।
ਸਾਧ ਸੰਗਮ
ਸਾਧ ਦੀ ਜੇ ਸੰਗਤ ਹੋ ਜਾਏ, ਮਨ ਸਾਧ ਹੋ ਜਾਏ, ਮਨ ਸਾਧਿਆ ਜਾਵੇ ਔਰ ਆਪਣੇ ਮੂਲ ਦੇ ਨਾਲ ਜੁੜ ਜਾਵੇ, ਜੇ ਇਹ ਭੈ ਜਿਹੜੀ ਜਨਮ ਮਰਨ ਦੀ ਹੈ ਸਾਰੀ ਤਾਂ ਦੂਰ ਹੁੰਦੀ ਹੈ, ਵਿਮੁਚਤ।
ਓਟ ਨਾਨਕ ਨਰਾਇਣ ਹੈ।
ਓਟ ਨਾਨਕ ਨਰਾਇਣ ਜੇ ਸ਼ਬਦ ਦੀ ਓਟ ਲਵੇ, ਸ਼ਬਦ ਗੁਰੂ ਦੀ ਓਟ ਲਵੇ, ਹੁਕਮ ਦੀ ਓਟ 'ਚ ਰਹੇ, ਭਾਣੇ ਦੇ ਵਿੱਚ ਰਹੇ, ਤਾਂ ਇਹ ਭੈ ਤੋਂ ਇਹਦੀ ਤੋਂ ਦੂਰ ਰਹਿ ਸਕਦਾ। ਇਹ ਜਿਹੜੇ ਵਿਕਾਰਾਂ ਦੀ ਭੈ ਹੈ ਨਾ, ਉੱਥੇ ਨਹੀਂ ਹੁੰਦੀ। ਵਿਕਾਰਾਂ ਦੀ ਭੈ ਹਮੇਸ਼ਾ ਬਣੀ ਰਹਿੰਦੀ ਹੈ। ਵਿਕਾਰਾਂ ਤੋਂ ਨਹੀਂ ਬਚਿਆ ਜਾ ਸਕਦਾ ਬਿਨਾਂ ਹੁਕਮ ਦੇ ਵਿੱਚ ਆਏ ਤੇ। ਹੁਕਮ ਦੇ ਵਿੱਚ ਚੱਲੇ ਤੇ ਬਿਨਾਂ, ਕਿਉਂਕਿ ਹੁਕਮ ਦੇ ਵਿੱਚ ਨਹੀਂ ਚੱਲੂ ਤਾਂ ਤਾਂ ਫਿਰ ਉਹ ਮਨ ਹਾਵੀ ਰਹਿਣਾ ਹੀ ਰਹਿਣਾ। ਇੱਛਾਵਾਂ ਪੈਦਾ ਹੋਣੀਆਂ ਹੀ ਹੋਣੀਆਂ ਨੇ। ਜੇ ਮਨ ਖੁੱਲ੍ਹਾ ਹੈ ਤਾਂ ਇੱਛਾਵਾਂ ਤਾਂ ਪੈਦਾ ਹੋਣੀਆਂ ਹੀ ਹੋਣੀਆਂ ਨੇ। ਹਾਂਜੀ।
ਹੇ ਕਲੀ ਮੂਲ ਕ੍ਰੋਧੰ ਕਦੰਚ ਕਰਨਾ ਨਾ ਉਪਰਜਤੇ।
ਹੇ ਕਲੀ, ਕਲੀ ਵੈਸੇ ਪਾਪ ਨੂੰ ਕਹਿੰਦੇ ਨੇ। ਹੁਕਮ ਦਾ ਵਿਰੋਧ ਕਰਨਾ ਹੀ ਪਾਪ ਹੈ। ਮਨ ਵੀ ਕਲੀ ਹੋਈ ਹੈ, ਮਨ ਦਾ ਨਾਮ ਵੀ ਕਲੀ ਹੋਈ ਹੈ, ਪਾਪੀ ਹੈ ਨਾ।
ਮੂਲ ਕ੍ਰੋਧੰ
ਪਾਪੀ ਜੀਰਾ ਗਰਬ ਕਰਤਾ ਹੈ, ਕਿਉਂਕਿ ਹੁਕਮ ਦਾ ਵਿਰੋਧ ਜੋ ਕਰਦਾ। ਆਪਣੀ ਜਿਹੜੀ ਇੱਛਾ ਹੈ, ਆਪਣੀ ਅੰਦਰ ਇੱਛਾ, ਆਪਣਾ ਭਾਣਾ ਹੈ, ਆਪਣਾ ਭਾਣਾ ਕਲੀ ਹੈ, ਆਪਣਾ ਭਾਣਾ ਹੀ ਕਾਲ ਹੈ।
ਹੇ ਕਲੀ
ਕਲੀ ਕਾਲ, ਕਲੀ ਦਾ ਨਾਮ ਹੀ ਕਾਲ ਹੈ। ਆਪਣਾ ਭਾਣਾ ਕਾਲ ਹੈ, ਗੁਰ ਕਾ ਭਾਣਾ ਜ਼ਿੰਦਗੀ ਹੈ। ਗੁਰ ਕਾ ਭਾਣਾ ਕੀ ਹੈ? ਜ਼ਿੰਦਗੀ ਨਹੀਂ ਹੈ। ਆਪਣਾ ਭਾਣਾ ਕਾਲ ਹੈ, ਗੁਰ ਕਾ ਭਾਣਾ ਮਹਾਕਾਲ ਹੈ। ਉਹ ਮਹਾਕਾਲ ਹੈ। ਸਾਡੇ ਵਾਲੇ ਕਾਲ ਨੂੰ ਮਹਾਕਾਲ ਨੇ ਮਾਰ ਦੇਣਾ। ਜਿਹੜਾ ਕਾਲ ਸਾਨੂੰ ਭੈਭੀਤ ਕਰਦਾ ਨਾ, ਜਾਂ ਮਹਾਕਾਲ ਦੀ ਓਟ ਚਲੇ ਜਾਣਾ, ਬਸ ਫੇਰ ਨਹੀਂ ਨੇੜੇ ਆਉਂਦਾ। ਫਿਰ ਇਹ ਰਹਿ ਗਿਆ ਗਿੱਦੜ, ਉਹ ਰਹਿ ਗਿਆ ਹੋ ਗਿਆ ਸ਼ੇਰ। ਸਿੰਘ ਸ਼ਰਨ ਕਤ ਜਾਈਏ ਜੇ ਜੰਬਕ, ਇਹ ਗਿੱਦੜ ਦਾ ਓਨਾ ਚਿਰ ਡਰ ਹੈ ਜੰਬਕ ਦਾ ਜਿੰਨਾ ਚਿਰ ਸ਼ੇਰ ਦੀ ਸ਼ਰਨ ਨਹੀਂ ਜਾਂਦੇ, ਮਹਾਕਾਲ ਦੀ ਸ਼ਰਨ ਨਹੀਂ ਜਾਂਦੇ। ਗੁਰ ਕੇ ਭਾਣੇ ਚੱਲੇ ਭਾਈ ਤਾਂ ਬਹੁਤ ਬੈਠਾ ਆਏ, ਉੱਥੇ ਤਾਂ ਫਿਰ ਡਰੇ ਨਹੀਂ ਹੈ ਕਾਲ ਦਾ। ਇਹ ਕਾਲ ਦੀ ਜਿਹੜੀ ਹੈ ਨਾ, ਇਹ ਕਾਲ ਦੀ ਭੈ ਜਦ ਖਤਮ ਹੋਊਗੀ, ਜਦ ਮਹਾਕਾਲ ਦੀ ਓਟ ਮਿਲ ਜੂਗੀ, ਹੁਕਮ ਦੇ ਵਿੱਚ ਚਲੇ ਜਾਵਾਂਗੇ, ਫਿਰ ਇਹ ਕਾਲ ਦਾ ਉਹ ਮਹਾਕਾਲ ਤਾਂ ਇਹਨਾਂ ਨੂੰ ਕਾਲ ਮਹਾਕਾਲ ਦਾ ਹੀ ਨਹੀਂ ਪਤਾ। ਇਹਨਾਂ ਦਾ ਪੰਡਤ ਵਾਲਾ ਮਹਾਕਾਲ ਹੈ ਨਾ, ਪੰਡਤ ਅਸਲ 'ਚ ਮਹਾਕਾਲ ਔਰ ਕਾਲ ਦੇ ਇਹਨਾਂ ਨੇ ਰੂਪ ਅੱਡ ਬਣਾ ਲਏ ਬਾਹਰ ਮੁਖੀਆਂ ਨੇ। ਜਿਹੜੇ ਬਾਹਰ ਮੁਖੀ ਧਰਮ ਹੈ, ਬਾਹਰ ਮੁਖੀ ਧਰਮ ਦਾ ਪ੍ਰਚਾਰ ਹੈ, ਉਹੀ ਮਿਸ਼ਨਰੀਆਂ ਨੇ ਸੁਣਿਆ ਹੋਇਆ ਬਾਹਮਣ ਤੇ, ਉਹ ਉਸੇ ਨੂੰ ਮੰਨੀ ਬੈਠੇ ਨੇ। ਉਹਨਾਂ ਦੀ ਵਿਚਾਰਿਆਂ ਦੀ ਪਹੁੰਚ ਨਹੀਂ। ਜਿਵੇਂ ਆਇਆ ਨਾ, ਉਹਨਾਂ ਵਾਸਤੇ ਦੁਰਗਮ ਹੈ ਸਥਾਨ, ਇਹ ਸੁਗਮ ਨਹੀਂ ਹੈ। ਉਹਨਾਂ ਦੀ ਬੁੱਧੀ ਤੋਂ ਪਰੇ ਦੀਆਂ ਗੱਲਾਂ ਨੇ ਇਹ ਵਿਦਵਾਨਾਂ ਦੇ। ਉਹਨਾਂ ਦਾ ਸੌਖਾ ਜਿਹਾ ਕੰਮ ਹੈ ਉਹਨਾਂ ਦਾ ਤਾਂ ਗੁਰਦਾਸ ਵਾਲੀਆਂ ਵਾਰ ਬਸ। ਔਰ ਉਹਨਾਂ ਦਾ ਮਿਸ਼ਨ ਹੈ ਸਿਰਫ ਪੈਸਾ ਹੈ, ਮਿਸ਼ਨ ਹੈ ਉਹਨਾਂ ਦਾ, ਰੋਟੀ ਰੋਜੀ ਹੈ, ਧੰਦਾ ਹੈ ਉਹਨਾਂ ਦਾ। ਜਿਹਨਾਂ ਲੋਕਾਂ ਦਾ ਧੰਦਾ, ਉਹਨਾਂ ਨੇ ਗਾਹਾਂ ਦੀਆਂ ਗੱਲਾਂ ਤੇ ਲੈਣਾ ਵੀ ਕੀ ਹੈ। ਜੇ ਗਾਹਾਂ ਦੀਆਂ ਗੱਲਾਂ ਜਾਂਦੇ ਨੇ ਫਿਰ ਉਹ ਲੋਭ ਛੱਡਣਾ ਪੈਂਦਾ, ਫਿਰ ਉਹ ਕੰਮ ਨੂੰ ਨਰਕ ਵਿਸ਼ਰਾਮ ਜਾਂ ਕਹਿਣਗੇ, ਫਿਰ ਇੱਛਾ ਛੱਡਣੀ ਪਊਗੀ। ਇਸ ਕਰਕੇ ਉਹਨਾਂ ਨੂੰ ਨਹੀਂ ਫਿੱਟ ਆਉਂਦੀਆਂ ਗੱਲਾਂ, ਤਾਂ ਹੀ ਉਹ ਬਸ ਨੇੜੇ ਹੀ ਰਹਿੰਦੇ ਨੇ, ਗਾਹਾਂ ਨਹੀਂ ਜਾਂਦੇ। ਉਹ ਕਹਿੰਦੇ ਬਹੁਤਾ ਨਹੀਂ ਗਿਆਨ ਲਈਦਾ ਹੁੰਦਾ, ਗਿਆਨ ਦੇ ਖਿਲਾਫ ਹੀ ਨੇ ਉਹ। ਉਹਨਾਂ ਨੂੰ ਪਤਾ ਵੀ ਜ਼ਿਆਦਾ ਗਿਆਨ ਆਊ ਤਾਂ ਸਾਡੇ ਵਾਲਾ ਕੰਮ ਖਰਾਬ ਹੋ ਜੂ, ਉਹਨਾਂ ਦੇ ਉੱਤੇ ਜਾਊਗੀ ਵੀ ਤੁਸੀਂ ਕੀ ਕਰਦੇ ਹੋ। ਹਾਂਜੀ।
ਹੇ ਕਲੀ ਮੂਲ ਕ੍ਰੋਧੰ ਕਦੰਚ ਕਰੁਣਾ ਨਾ ਉਪਰਜਤੇ।
ਹੇ ਕਲੀ ਮੂਲ ਕ੍ਰੋਧੰ, ਕ੍ਰੋਧ ਦੀ ਜੜ ਹੈ ਤੂੰ, ਕ੍ਰੋਧ ਤੇਰੇ ਜੋ ਪੈਦਾ ਹੁੰਦਾ,
ਹੇ ਕਲੀ ਮੂਲ ਕ੍ਰੋਧੰ।
ਤੇਰਾ ਮੂਲ ਕ੍ਰੋਧ ਹੈ। ਕ੍ਰੋਧ ਕਿੱਥੋਂ ਇਹ ਹੈ? ਹੁਣ ਉਹ ਪ੍ਰਬੋਧ ਚੰਦਰ ਪ੍ਰਬੋਧ ਚੰਦਰ ਨਾਟਕ ਹੈ ਇਹ।
ਪ੍ਰਬੋਧ ਚੰਦਰ ਨਾਟਕ।
ਕਲੀ ਪਾਪ, ਕਲੀ ਪਾਪ ਹੈ, ਹੁਕਮ ਦਾ ਵਿਰੋਧ ਹੈ ਜਿਹੜਾ।
ਮੂਲ ਕ੍ਰੋਧ।
ਹਉਮੈ ਕਹਿ ਲੋ, ਹਾਂ ਜਿਹੜੀ ਇਹੀ ਕਲੀ ਹੈ, ਜਿਹੜੀ ਹਾਂ ਹੈ ਉਹੀ ਕਲੀ ਹੈ। ਇਹਦਾ ਮੂਲ ਕੀ ਹੈ? ਕ੍ਰੋਧ। ਹੰਕਾਰ ਦੇ ਵਿੱਚੋਂ ਕ੍ਰੋਧ ਪੈਦਾ ਹੁੰਦਾ। ਇਹ ਲੱਕੜ ਜੱਗ ਹੈ, ਠੰਡੀ ਹੈ। ਐਵੇਂ ਬੜੇ ਬੜੇ ਹੰਕਾਰੀ ਸੰਤ ਠੰਡੇ ਉੱਤੋਂ ਦੇਖਣ ਨੂੰ ਬੜੇ ਸ਼ਾਂਤ ਲੱਗਦੇ ਨੇ, ਪਰ ਜੇ ਥੋੜ੍ਹਾ ਜਿਹਾ ਉਹਨਾਂ ਨਾਲ ਸਵਾਲ ਕਰ ਦਈਏ, ਉਹਨਾਂ ਦੇ ਕਰੀਏ, ਉਹਨੂੰ ਲੱਗੇ ਨਾ ਵੀ ਮੇਰਾ ਇਹ ਇਮਤਿਹਾਨ ਲੈਂਦੇ ਨੇ, ਜਦੇ ਭਾਂਬੜਦਾਸ ਬਣ ਜਾਂਦੇ ਨੇ। ਪੈਟਰੋਲ ਨੂੰ ਦਿਖਾ ਦਿਓ ਥੋੜ੍ਹੀ ਜਿਹੀ ਸਪਾਰਕ, ਫਿਰ ਪਤਾ ਲੱਗ ਜੂਗਾ ਵੀ ਠੰਡਾ ਕਿ ਤੱਤਾ। ਜਾਂ ਪੈਟਰੋਲ ਔਰ ਗੈਸ ਦੇ ਨੇੜੇ ਥੋੜ੍ਹਾ ਜਿਹਾ ਸਪਾਰਕ ਜਾਊਗਾ, ਫਿਰ ਪਤਾ ਲੱਗੂ ਨਾ ਸ਼ਾਂਤੀ ਹੈ, ਭਾਂਬੜਦਾਸ ਹੈ। ਫਿਰ ਭਾਂਬੜਦਾਸ ਨੇ ਪੈਟਰੋਲ ਸਾਰੇ ਹੀ।
ਜਿਹੜੀ ਜੋਤ
ਇਹ ਕਲੀ ਹੈ, ਕਲੀ ਹੈ, ਮੂਲ ਕ੍ਰੋਧ ਹੈ ਵਿੱਚ ਅੱਗ ਹੈ, ਕਲੀ ਹੈ, ਅੰਦਰੋਂ ਉੱਤੋਂ ਬੜੇ ਠੰਡੇ ਨੇ, ਹੰਕਾਰ ਬੜਾ ਸ਼ਾਂਤ, ਮੂੰਹ ਦਾ ਮਿੱਠਾ, ਪੰਡਤ ਦੇ ਮੁਖੋਂ ਮਿੱਠੇ।
ਹੇ ਕਲੀ ਮੂਲ ਕ੍ਰੋਧੰ ਕਦੰ ਕਦੰ ਕਦੰਚ ਕਰੁਣਾ ਨਾ ਉਪਰਜਤੇ,
ਕਦੇ ਵੀ ਕਦੰਤ ਕਦੰਚ ਕਦੇ ਵੀ ਕਰੁਣਾ ਨਾ ਉਪਜਤੇ, ਤੇਰੇ ਅੰਦਰ ਕਦੇ ਵੀ ਰਹਿਮ ਨਹੀਂ ਪੈਦਾ ਹੁੰਦਾ। ਉਹਨਾਂ ਦੇ ਅੰਦਰ ਸੁਪਨੇ 'ਚ ਵੀ ਰਹਿਮ ਨਹੀਂ ਹੁੰਦਾ। ਕਿਹਦੇ? ਨਾ ਸੰਤ ਦੇ ਨਾ ਪੰਡਤ ਦੇ। ਲੋਭੀ ਦੇ ਸੁਪਨੇ 'ਚ ਵੀ ਰਹਿਮ ਨਹੀਂ ਪੈਦਾ ਹੁੰਦਾ ਅੰਦਰ, ਜਿੱਥੇ ਲੋਭ ਹੈ।
ਦਇਆ ਸੁਪਨੇ ਵੀ ਨਹੀਂ।
ਦਇਆ ਸੁਪਨੇ 'ਚ ਵੀ ਨਹੀਂ ਪੈਦਾ ਹੋ ਸਕਦੀ, ਤੇ ਦਇਆ ਕਿੱਥੋਂ ਆਊਗੀ? ਉਹ ਤਾਂ ਕਹਿੰਦੇ ਦਇਆ ਧਰਮ ਕਾ ਮੂਲ ਹੈ। ਉਹ ਜੇ ਦਇਆ ਆਉਂਦੀ ਤਾਂ ਇੰਨੇ ਮੰਦਰਾਂ ਦੇ ਵਿੱਚ ਇੰਨੇ ਹੀਰੇ ਜਵਾਹਰਾਤ ਨਾ ਪਏ ਹੁੰਦੇ ਦੱਬੇ, ਲੋਕ ਭੁੱਖੇ ਮਰਦੇ ਹੁੰਦੇ। ਦਇਆ ਹੁੰਦੀ ਤਾਂ ਸੋਨਾ ਮੰਦਰਾਂ ਤੇ ਰਹਿ ਨਹੀਂ ਸਕਦਾ, ਲਾਹ ਕੇ ਗਰੀਬਾਂ ਨੂੰ ਵੰਡ ਦਿੰਦੇ। ਜੇ ਦਇਆ ਹੁੰਦੀ ਤਾਂ ਬੱਚੇ ਲੋਕ ਦਵਾਈ ਤੋਂ ਮਰ ਜਾਂਦੇ ਨੇ, ਤੁਸੀਂ ਪੱਥਰ ਲਾਈ ਜਾਂਦੇ ਹੋ ਕਰੋੜਾਂ ਰੁਪਈਏ ਦੇ ਮੰਦਰਾਂ 'ਚ, ਸ਼ਰਮ ਕਰਦੇ ਤੁਸੀਂ। ਦਇਆ ਤੁਹਾਡੇ 'ਚ ਹੈ ਕਿੱਥੇ? ਬਕਵਾਸ ਕਰਦੇ ਹੋ, ਤੁਹਾਡੇ ਦਇਆ ਹੈ। ਦਇਆ ਹੁੰਦੀ ਤੁਸੀਂ ਵੀ ਖੱਦਰ ਦੇ ਕੱਪੜੇ ਪਾ ਕੇ ਰੱਖਦੇ, ਛੱਪਰਾਂ 'ਚ ਰਹਿੰਦੇ। ਤੁਹਾਡਾ ਤਾਂ ਰਿਸ਼ੀ ਮੁਨੀ ਚੰਗੇ ਤੇ ਜਿਹੜੇ ਛੱਪਰਾਂ 'ਚ ਰਹੇ ਨੇ, ਭੁੱਜੇ ਹੀ ਪੈਂਦੇ ਤੇ।
ਅਠਾਰਾਂ ਘੰਟੇ 'ਚ ਪੈਂਤੀ ਲੱਖ ਰੁਪਏ ਦੇ ਫੁੱਲ ਲਾਤੇ ਹਰਿਮੰਦਰ ਸਾਹਿਬ ਪਰਸੋਂ ਚੌਥੇ, ਪੈਂਤੀ ਲੱਖ ਰੁਪਏ ਦੇ ਉਹ ਫੁੱਲ ਜਿਨ੍ਹਾਂ ਦੀ ਬਾਰਾਂ ਘੰਟੇ ਲਾਈਫ ਸੀ, ਪੈਂਤੀ ਲੱਖ ਰੁਪਏ ਦੇ।
ਆਹ ਆਹ ਫੁੱਲ ਕੌਣ ਹੈ ਇਹ ਲੋਕ? ਇਹਨਾਂ ਦਇਆ ਕਿੱਥੇ ਹੋਊਗੀ? ਇਹ ਲੋਕ ਤਾਂ ਬਹੁਤ ਅਪਰਾਧੀ ਨੇ, ਇਹ ਅਪਰਾਧੀ ਨੇ। ਇਹਨਾਂ ਤੇ ਤਾਂ ਕੁਛ ਐਸਾ ਹੀ ਭਾਣਾ ਵਰਤੂਗਾ। ਇਹ ਤਾਂ ਜਿਵੇਂ ਦਸਮ ਪਾਤਸ਼ਾਹ ਨੇ ਜਿਉਂਦੇ ਸਾੜੇ ਤੇ ਅੱਗੇ ਸਾਰੇ ਜਿਉਂਦੇ ਹੀ ਸਾੜਨ ਵਾਲੇ ਨੇ, ਪਰ ਸਾੜੂ ਤਾਂ ਪਰਮੇਸ਼ਰ ਸੜਦੇ ਹੀ ਨੇ ਅੰਦਰੋਂ। ਉਹ ਅੰਦਰੋਂ ਤਾਂ ਸਾਰੇ ਹੀ ਸੜਦੇ ਨੇ, ਬਾਹਰੋਂ ਨਹੀਂ ਸੜਦੇ ਤਾਂ ਅੰਦਰ ਤਾਂ ਸਾਰਿਆਂ ਦੇ ਸਾੜਾ ਹੈਗਾ ਹੀ ਹੈ। ਚਿੰਤਾ ਤਾਂ ਸਾਰਿਆਂ ਦੇ ਅੰਦਰ ਹੈ। ਉਹ ਜਿਹੜਾ ਇਹ ਧਰਮ ਕਰਦੇ ਨੇ, ਬਹੁਤ ਵੱਡਾ ਹੰਕਾਰ ਹੈ। ਇਹ ਤਾਂ ਹੰਕਾਰ ਹੈ। ਅਸੀਂ ਪੈਂਤੀ ਲੱਖ ਰੁਪਏ ਉਜਾੜ ਤੇ ਉਜਾੜ ਦੋ, ਹੋਰ ਉਜਾੜ ਦੋ, ਹਿਸਾਬ ਤੁਹਾਨੂੰ ਇਹ ਦੇਣਾ ਪਊਗਾ। ਇਦਲਾ ਈਲ ਫਰੇਸ਼ਤਾ ਤਿਲ ਪੀੜੇ ਘਾਣੀ, ਇਹ ਵੀ ਤਿਆਰ ਰਹੋ। ਉਹਦੇ ਤਿਲੋਂ ਤਾਂ ਘਾਣੀ ਪੀੜੂ ਵੀ, ਉਹ ਪੀੜੇ ਜਾਓਗੇ ਜਦ ਯਾਦ ਰੱਖੋ, ਜਦ ਦੇਖਿਓ ਥੱਲੇ ਜੀਵਾਂ ਨੂੰ ਜੀਵ ਜਿਉਂਦਿਆਂ ਨੂੰ ਖਾਂਦੇ ਨੇ, ਉਹ ਜਿਹੇ ਜੀ ਸੁੱਟ ਦੇਣੇ ਚੱਕ ਕੇ ਉਹਨਾਂ ਨੇ, ਜਿਉਂਦਿਆਂ ਨੂੰ ਜਿਉਂਦੇ ਖਾਇਆ ਕਰਨਗੇ। ਦੇਖਿਆ ਉਹ ਉਬਲਦੇ ਪਾਣੀ ਜਿਉਂਦੇ ਹੀ ਕੇਕੜੇ ਕੁਕੜੇ ਜੇ ਪਾ ਕੇ ਉਬਾਲੀ ਜਾਂਦੇ ਨੇ। ਉਹ ਕੀ ਨੇ, ਕੀ ਕਰ, ਤੁਹਾਡੇ ਵਰਗੇ ਹੀ ਨੇ ਉਹ ਕਰਕੇ ਆਏ ਕਰਮ, ਅਗਲੇ ਜਨਮ ਇਹੋ ਜਿਹੇ ਮਿਲ ਜਾਂਦੇ ਨੇ।
ਹਾਂਜੀ।
ਬਿਖਿਅੰਤ ਜੀਵੰ ਵਸਿਅੰ ਕਰੋਤ ਨਿਰਤਿਅੰ ਕਰੋਤ ਜਥਾ ਮਰਕਟ ਹੈ।
ਵਿਖਿਅੰਤ
ਜੀਵੰ ਵਸਿਅੰ ਕਰੋਤ
ਜੀਵ, ਜਿਹੜੇ ਜੀਵ ਜਿਹੜੇ ਜੀਵ ਵਿਖਿਆ ਦੇ ਵਿੱਚ ਰਚੇ ਮਿਚੇ ਹੁੰਦੇ ਨੇ,
ਵਸਿਅੰ ਕਰੋਤ
ਵਿਖਿਆ 'ਚ ਵਸਦੇ ਨੇ, ਇਹ ਜੀਵ ਵਿਖਿਆ ਮਾਇਆ ਦੇ ਵਿੱਚ ਵਸਣ ਵਾਲੇ ਨੇ।
ਨਿਰਤਿਅੰ ਕਰੋਤ ਜਥਾ ਮਰਕਟ ਹੈ।
ਉਹ ਨਿਰਤ ਕਿਵੇਂ ਕਰਦੇ ਨੇ? ਜਿਵੇਂ ਨਾਚੇ ਘਰ ਘਰ ਬਾਹਰ ਬਾਂਦਰ, ਜਿਵੇਂ ਬਾਂਦਰ ਫੜਿਆ ਜਾਂਦਾ ਨਾ, ਮਰਕਟ ਮੁਸ਼ਤੀ ਨਾਚ ਕੀ ਮਨ ਬੌਰਾ ਰੇ ਲੀਨੀ ਹੱਥ ਪਸਾਰ, ਛੂਟਣ ਕੋ ਸੰਥਾ ਪੜਿਓ ਨਾਚੇ ਘਰ ਘਰ ਬਾਹਰ।
ਮਰਕਟ ਹੈ।
ਇਹ ਮਾਇਆ ਨਹੀਂ ਨਾ ਜਿਹੜੇ ਛੱਡਦੇ ਸਰੀਰ ਮਾਇਆ ਦੇ ਵਿੱਚ ਵਸਦੇ ਨੇ, ਇਹ ਉਹ ਬਾਂਦਰ ਵਾਂਗੂ ਨੱਚਦੇ ਨੇ ਹੁਣ ਸਾਰੀ ਜ਼ਿੰਦਗੀ।
ਨਿਰਤਿਅੰ ਕਰੋਤ ਜਥਾ ਮਰਕਟ ਹੈ।
ਉਹ ਬਾਂਦਰ ਵਾਂਗੂ ਮਰਗੜਾ ਬਾਂਦਰ ਹੈ, ਬਾਂਦਰ ਵਾਲਾ ਨਾਚ ਹੈ ਇਹਨਾਂ ਦਾ, ਰੋਟੀ ਖਾਤਰ ਬਾਂਦਰ ਮਦਾਰੀ ਦੇ ਸਾਹਮਣੇ ਨੱਚਦਾ ਨਹੀਂ ਡੁਗ ਡੁਗੀ ਤੇ। ਇਹ ਵੀ ਜਿਹੜੀ ਪਈਆ ਕਿਰਤ ਨੱਚੈ ਸਭ ਕੋਏ, ਜੋ ਕਿਰਤ ਕਰਦੇ ਆ ਨੱਚਣਾ ਹੀ ਹੈ। ਜੋ ਰੋਟੀ ਖਾਤਰ ਕਰਤਾ ਉਹੀ ਬਾਂਦਰ ਕਿਰਤ ਰੋਟੀ ਖਾਤਰ ਨੱਚਦਾ, ਹੋਰ ਕਾਹਦੇ ਖਾਤਰ ਨੱਚਦਾ? ਮਦਾਰੀ ਰੋਟੀ ਵਾਸਤੇ ਨਚਾਉਂਦਾ, ਬਾਂਦਰ ਰੋਟੀ ਵਾਸਤੇ ਨੱਚਦਾ, ਪੇਟ ਵਾਸਤੇ। ਇਹ ਸਾਰੇ ਪੇਟ ਵਾਸਤੇ ਹੀ ਨੱਚਦੇ ਨੇ ਜਿਹਨੇ ਮਾਇਆ ਧਾਰੀ ਨੇ। ਹਾਂ,
ਅਨਿਕ ਸਾਸਨ ਤਾੜੰਤ ਜਮਦੂਤ ਹੈ ਤਬ ਸੰਗੇ ਅਧਮਹੰ ਨ ਰਹੈ। ਅਨਿਕ ਸਾਸਨ ਤਾੜੰਤ ਜਮਦੂਤ ਹੈ।
ਅਨੇਕ ਸ਼ਾਸਨ ਅਨੇਕ ਸ਼ਾਸਤਰ ਤੈਨੂੰ ਤਾੜਨਾ ਕਰਦੇ ਨੇ, ਸਮਝਾਉਂਦੇ ਨੇ, ਤਾੜਨਾ ਕਰਦੇ ਨੇ ਜੀਵ ਨੂੰ ਅਨੇਕ ਸ਼ਾਸਤਰ ਵੀ ਇਹ ਕੀ ਕਰ ਰਿਹਾ ਤੂੰ।
ਅਨਿਕ ਸਾਸਨ ਤਾੜੰਤ ਜਮਦੂਤ ਹੈ।
ਸਾ ਸ਼ਾਸਨ ਸ਼ਾਸਤਰਾਂ ਨੂੰ ਕਹਿੰਦੇ ਨੇ।
ਅਨਿਕ ਸਾਸਨ ਤਾੜੰਤ ਜਮਦੂਤ ਹੈ।
ਹਾਂ, ਜਮਦੂਤ ਹੈ, ਜਿਹੜੇ ਜਮਦੂਤ ਨੇ ਉਹਨਾਂ ਬਾਰੇ ਤੇ ਤੁਹਾਨੂੰ ਤਾੜਨਾ ਕਰਦੇ ਨੇ ਵੀ ਜਮਦੂਤਾਂ ਦੇ ਪੱਲੇ ਪੈ ਜਾਓਗੇ ਤੁਸੀਂ। ਉਹ ਵੀ ਕਹਿੰਦੇ ਹੀ ਨੇ ਤੁਹਾਨੂੰ, ਉਪਦੇਸ਼ ਤਾਂ ਕਰਦੇ ਹੀ ਨੇ। ਹਾਂ,
ਤਬ ਸੰਗੇ ਅਧਮਹੰ ਨ ਰਹੈ।
ਤਬ
ਤਬ ਸੰਗੇ ਅਤਾ ਅਧਮੰ ਨ ਰਹੈ। ਐੜਾ ਧੱਦਾ ਮੰਮੇ ਦੇ ਉੱਪਰ ਟਿੱਪੀ ਹੈ।
ਅਦਮ
ਅਧਮ
ਇਹ ਅੱਧ ਵਿਚਾਲੇ ਫਸੇ ਨੇ ਨਰ ਜਿਹੜੇ ਆਦਮੀ ਨੇ, ਸੁਣੀ ਵੀ ਜਾਂਦੇ ਨੇ ਸ਼ਾਸਤਰਾਂ ਦੀਆਂ ਗੱਲਾਂ, ਛੱਡ ਵੀ ਨਹੀਂ ਸਕਦੇ, ਸੁਣਦੇ ਵੀ ਨੇ ਧਰਮ, ਛੱਡ ਵੀ ਨਹੀਂ ਸਕਦੇ, ਪਤਾ ਵੀ ਹੈਗਾ, ਕਰੀ ਵੀ ਉਹੀ ਜਾਂਦੇ ਨੇ।
ਅਧਮ ਨ ਰਹੈ।
ਇਹ ਐਂ ਵਿਚਾਰੇ ਅੱਧ ਵਿਚਾਲੇ ਹੀ ਲਟਕਦੇ ਨੇ, ਫਸੇ ਹੋਏ ਨੇ, ਅੱਧ ਵਿੱਚ ਫਸੇ ਹੋਏ ਨੇ ਨਰ। ਮਨ ਮੰਨ ਜਾਂਦਾ ਜਿਹਦਾ ਉਹ ਬਚ ਜਾਂਦਾ, ਜਿਹਦਾ ਮਨ ਨਹੀਂ ਮੰਨਦਾ ਫਸਿਆ ਹੋਇਆ ਵਿਚਾਲੇ। ਸਾਰੇ ਸ਼ਾਸਤਰ ਗੱਲਾਂ ਕਰਦੇ ਹੀ ਨੇ। ਹਾਂਜੀ,
ਦੀਨ ਦੁਖ ਭੰਜਨ ਦਿਆਲ ਪ੍ਰਭ ਨਾਨਕ ਸਰਬ ਜੀਅ ਰਖਿਆ ਕਰੋਤ।
ਜੇ ਕਿਸੇ ਨੇ ਰਕਸ਼ਾ ਕਰਨ ਦੀ ਗੱਲ ਕਰਨੀ ਹੈ, ਜਿਹੜਾ ਦੀਨ ਦੁੱਖ ਭੰਜਣ ਵਾਲਾ, ਦੀਨਾਂ ਦੇ ਦੁੱਖ ਭੰਜਣ ਵਾਲਾ ਜਿਹੜਾ ਹੈਗਾ, ਦਿਆਲ ਪ੍ਰਭ ਨਾਨਕ ਜਿਹੜਾ ਹੈਗਾ ਉਹ ਹੈਗਾ, ਉਹਦੀ ਸ਼ਰਨ ਜਾਏ ਤੇ ਬਿਨਾਂ ਨਹੀਂ ਇਹ ਤੁਹਾਡੀ ਰੱਖਿਆ ਹੋਣੀ।
ਦਿਆਲ ਪ੍ਰਭ ਨਾਨਕ ਨਾਨਕ ਸਰਬ ਜੀਅ ਰਖਿਆ ਕਰੋਤ।
ਸਾਰੇ ਜੀਆਂ ਦੀ ਰੱਖਿਆ ਕਰਨ ਦੇ ਸਮਰੱਥ ਹੈ ਉਹ, ਪਰ ਉਹ ਕੋਈ ਦੱਸਦਾ ਨਹੀਂ, ਹੋਰ ਉਪਾਅ ਸ਼ਾਸਤਰ ਦੱਸੀ ਜਾਂਦੇ ਨੇ।
ਉਪਾਅ ਦੱਸਦੇ ਨੇ ਸ਼ਾਸਤਰ, ਸੁੱਖ ਦੇ ਉਪਾਅ ਦੱਸਦੇ ਨੇ, ਯਤਨ ਦੱਸਦੇ, ਯਤਨ ਬਹੁਤ ਸੁੱਖ ਕੋ ਕੀਓ। ਯਤਨ ਦੱਸਦੇ ਨੇ ਸੁੱਖ ਦੇ ਕਰ ਲੋ, ਯਤਨਾਂ ਨਾਲ ਸੁੱਖ ਨਹੀਂ ਪੈਦਾ ਹੋਣਾ, ਯਤਨਾਂ ਨਾਲ ਚਿੰਤਾ ਨਹੀਂ ਜਾਣੀ, ਚਿੰਤਾ ਜਾਣੀ ਹੈ ਹੁਕਮ ਚਾਹੇ ਤੇ ਭਾਣੇ ਚੱਲੇ ਤੇ। ਭਾਣੇ 'ਚ ਚੱਲਣ ਦੀ ਕੋਈ ਗੱਲ ਕਰਦਾ ਨਹੀਂ, ਚਿੰਤਾ ਜਾਂਦੀ ਨਹੀਂ। ਸ਼ਾਸਤਰਾਂ ਵਾਲੇ ਦੱਸੀ ਜਾਂਦੇ ਵੀ ਆਹ ਐਂ ਆ, ਆਹ ਐਂ, ਜਿਹੜੀਆਂ ਗੱਲਾਂ ਉਹ ਕਰਦੇ ਨੇ ਦਾਨ ਪੁੰਨ ਦੀਆਂ, ਉਹਦੇ ਨਾਲ ਕਿਸੇ ਨੂੰ ਮੁਕਤੀ ਮਿਲੀ ਨਹੀਂ, ਨਾ ਮਿਲੇ। ਸ਼ਾਸਤਰਾਂ ਦੀਆਂ ਗੱਲਾਂ ਦੇ ਵਿੱਚ ਮੁਕਤੀ ਕਿਸੇ ਕੋਲ ਹੈ ਨਹੀਂ, ਨਾ ਮਿਲ ਸਕੇ। ਦੱਸਦੇ ਬਹੁਤ ਕੁਛ ਨੇ, ਸੁੱਖ ਦੀ ਪ੍ਰਾਪਤੀ ਕਿਸੇ ਨੂੰ ਨਹੀਂ ਉਹ 'ਚ। ਸੁੱਖ ਦੀ ਪ੍ਰਾਪਤੀ ਕੀ ਸੀ? ਜਿਹੜਾ ਸ਼ਰਨ ਯੋਗ ਹੈ, ਸ਼ਰਨ ਦੇਣ ਦੇ ਸਮਰੱਥ ਹੈ, ਉਹਦੀ ਸ਼ਰਨ ਹੀ ਆਵੇ। ਉਹਦਾ ਸ਼ਰਨ ਯੋਗ ਹੀ ਨਹੀਂ ਜੋ ਸ਼ਾਸਤਰਾਂ ਨੇ ਦੱਸਿਆ ਹੈ। ਨਾ ਬ੍ਰਹਮਾ, ਨਾ ਵਿਸ਼ਨੂੰ, ਨਾ ਸ਼ਿਵ ਜੀ, ਨਾ ਇੰਦਰ, ਉਹ ਤਾਂ ਸ਼ਰਨ ਯੋਗ ਹੀ ਨਹੀਂ, ਸ਼ਰਨ ਦੇ ਨਹੀਂ ਸਕਦੇ। ਇਹ ਕੌਣ ਸ਼ਰਨ ਦੇ ਸਕਦਾ ਹੈ? ਜਿਹੜੀ ਇਹ ਦੱਸੀ ਹੋਈ ਗੱਲ ਹੈ, ਦੀਨ ਦੀਨਾਂ ਦੇ ਦੁੱਖ ਭੰਜਨ ਕਰਨ ਵਾਲਾ ਦਿਆਲ ਪ੍ਰਭ ਹੈ ਜਿਹੜਾ, ਉਹਦੀ ਸ਼ਰਨ ਆਓ।
ਦੀਨ ਦੁਖ ਭੰਜਨ ਦਿਆਲ ਪ੍ਰਭ
ਉਹ ਫਿਰ ਇੱਕ ਹੈ, ਉਹ ਇੱਕ ਹੈ।
ਨਾਨਕ।
ਦੀਨ ਆ ਗਿਆ ਜਾਂ ਲਫ਼ਜ਼, ਉਹਦੇ ਚ ਨਾ ਹਿੰਦੂ ਆਇਆ, ਨਾ ਮੁਸਲਮਾਨ ਆਇਆ, ਨਾ ਬੋਧੀ ਆਇਆ, ਨਾ ਈਸਾਈ ਆਇਆ, ਕੋਈ ਵੀ ਨਹੀਂ ਆਇਆ, ਨਾ ਸਿੱਖ ਆਇਆ। ਦੀਨ ਤਾਂ ਸਾਰ ਕੋਈ ਹੋਵੇ ਦੀਨ, ਜਿਹੜਾ ਉਹਦੇ ਦੁਆਰੇ ਤੇ ਢਹਿ ਪਿਆ ਉਹ ਦੀਨ, ਉਹਦਾ ਦਰਦ ਉਹਨੇ ਦੁੱਖ ਦਰਦ ਦੁੱਖ ਦੂਰ ਕਰ ਦੇਣਾ। ਉਹ ਤਾਂ ਫਿਰ ਪਰਮੇਸ਼ਰ ਹੈ, ਹੋਰ ਤਾਂ ਕੋਈ ਹੈ ਨਹੀਂ। ਇਹ ਇਲਾਜ ਸੀ, ਪਰ ਸਿਮਰਤ ਸ਼ਾਸਤਰਾਂ ਦੇ ਵਿੱਚ ਜਿਹੜੇ ਪਏ ਰਹੇ ਉਹਨਾਂ ਦਾ ਉਹ ਅੱਧ ਵਿਚਾਲੇ ਹੀ ਫਸੇ ਰਹਿ ਗਏ। ਜਿਹੜੇ ਸਿਮਰਤ ਸ਼ਾਸਤਰਾਂ ਦੇ ਵਿੱਚ ਸੁਣਦੇ ਰਹੇ ਉਹ ਤਾਂ ਰਹਿ ਗਏ ਅੱਧ ਵਿਚਾਲੇ ਹੀ ਫਸੇ ਹੋਏ, ਉਹਨਾਂ ਦਾ ਕੋਈ ਇਲਾਜ ਨਹੀਂ ਹੋਣਾ, ਨਾ ਹੋਇਆ ਅੱਜ ਤੱਕ। ਜੇ ਆਹ ਕਰਦੇ ਦੀਨ ਜਿਹੜਾ ਹੈਗਾ ਦੁੱਖ ਭੰਜਣ ਵਾਲਾ, ਆਪਣੇ ਅੰਦਰ ਹੈ ਜਿਹੜਾ, ਅੰਤਰਾਤਮਾ ਦੀ ਸ਼ਰਨ 'ਚ ਆ ਜਾਂਦੇ, ਚਲੋ ਅੰਤਰਾਤਮਾ ਦੀ ਆਵਾਜ਼ ਦੀ ਸ਼ਰਨ 'ਚ ਆ ਜਾਂਦੇ, ਫਿਰ ਇਲਾਜ ਹੋ ਸਕਦਾ ਸੀ, ਫਿਰ ਇਲਾਜ ਹੈਗਾ। ਬਾਹਰ ਇਲਾਜ ਨਹੀਂ, ਮੂਰਤੀ ਪੂਜਾ ਵਾਲਿਆਂ ਕੋਲ ਕੋਈ ਇਲਾਜ ਨਹੀਂ। ਜਿਹੜੇ ਬਾਹਰ ਮੰਨਦੇ ਨੇ ਉਹਨਾਂ ਦਾ ਕੋਈ ਇਲਾਜ ਨਹੀਂ, ਜਿਹੜੇ ਅੰਦਰ ਮੰਨਦੇ ਨੇ ਉਹਨਾਂ ਦਾ ਇਲਾਜ ਹੈ। ਬਾਹਰ ਟੋਲੇ ਸੇ ਭਰਮ ਭੁਲਾਈ ਵਾਲੇ ਨੇ, ਉਹਨਾਂ ਕੋਲ ਕੋਈ ਇਲਾਜ ਨਹੀਂ ਹੋਣਾ। ਉਹ ਸ਼ਾਸਤਰ ਸਿਮਰਤ ਵਾਲੇ ਨੇ,
ਹੁਣ ਭਵ ਵਿਚਾਰ
ਉਹ ਹੋ ਹੀ ਨਹੀਂ ਸਕਦਾ ਉੱਥੇ ਇਲਾਜ, ਨਾ ਅੱਜ ਤਾਈਂ ਹੋਇਆ ਨਾ ਹੋਵੇ, ਹੋਇਆ ਉਹਨਾਂ ਦਾ ਜਿਹੜੇ ਅੰਦਰ ਮੰਨਦੇ ਨੇ।
ਕੁੱਤੇ ਸਰਨਾ।
ਹਾਂਜੀ।